ਹਲਕਾ ਮਜੀਠਾ ਦੇ ਪਿੰਡ ਜੇਠੂ ਨੰਗਲ ਦੇ ਚਿਸ਼ਤੀ ਦਰਬਾਰ ਪੀਰ ਰੰਗੜ ਸ਼ਾਹ ਜੀ ਵਿਖੇ ਬਾਬਾ ਜੀ ਦਾ 30ਵਾਂ ਸਾਲਾਨਾ ਮੇਲਾ ਸਮੂਹ ਇਲਾਕੇ ਦੀ ਸਾਧ ਸੰਗਤ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦਰਬਾਰ ਦੇ ਮੁੱਖ ਸੇਵਾਦਾਰ ਸਰਦਾਰ ਸਵਿੰਦਰ ਸਿੰਘ ਦੀ ਅਗਵਾਈ ਹੇਠ ਬੜੀ ਸ਼ਰਧਾ ਭਾਵਨਾ ਤੇ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਤੇ ਦੂਰ ਦੂਰ ਤੋਂ ਆਈਆਂ ਹੋਈਆਂ ਸੰਗਤਾਂ ਨੇ ਦਰਬਾਰ ਵਿੱਚ ਹਾਜ਼ਰੀ ਭਰੀ ਅਤੇ ਭਜਨ ਮੰਡਲੀਆਂ ਦੇ ਵੱਲੋਂ ਬਾਬਾ ਜੀ ਦੇ ਭਜਨਾਂ ਦਾ ਗੁਣਗਾਨ ਕੀਤਾ ਗਿਆ ਅਤੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਇਸ ਮੌਕੇ ਤੇ ਆਈਆਂ ਹੋਈਆਂ ਸੰਗਤਾਂ ਦੇ ਵਾਸਤੇ ਲੰਗਰ ਭੰਡਾਰੇ, ਖੀਰ ਪੂੜੇ ਅਤੇ ਜਲੇਬੀਆਂ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਅਤੇ ਦਰਬਾਰ ਦੇ ਮੁੱਖ ਸੇਵਾਦਾਰ ਸਰਦਾਰ ਸਵਿੰਦਰ ਜੀ ਨੇ ਬਾਬਾ ਜੀ ਦੇ ਮੇਲੇ ਬਾਰੇ ਜਾਣਕਾਰੀ ਦਿੱਤੀ ਅਤੇ ਮਹਿਮਾਨਾਂ ਨੂੰ ਸਰੋਪੇ ਪਾ ਕੇ ਸਨਮਾਨਿਤ ਕੀਤਾ ਗਿਆ। ਅੰਮ੍ਰਿਤਸਰ Khabaraaj Tk ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਧੰਨਵਾਦ ਹੈ, ਮਾਇਆ ਦਾਤਾ ਜੀ ਦਾ ਧੰਨਵਾਦ। ਸਾਡੇ ਬਾਪੂ ਜੀ ਤੇ ਆਖੀਏ ਨਾਨਕ ਨਾਮ ਬੋਲੀਏ।
ਹਜ਼ੂਰ ਦੀ ਮਹਿਫਲ ਬੜੇ ਚਾਵਾਂ ਤੇ ਸਾਜ਼ਾਂ ਦੇ ਨਾਲ ਜਨਾਬ ਦਾ ਮੇਲਾ ਸਜਾਇਆ ਗਿਆ ਹੈ। ਕਿ ਕਹਿੰਦੇ ਨੇ ਕਿ ਬਾਦਸ਼ਾਹਾਂ ਦੇ ਨਾ ਅਮੀਰਾਂ ਦੇ, ਬਾਦਸ਼ਾਹਾਂ ਦੇ ਨਾ ਅਮੀਰਾਂ ਦੇ, ਇਹ ਦੀਵੇ ਜਗਦੇ ਨੇ ਸਦਾ ਫਕੀਰਾਂ ਦੇ। ਉਹਨਾਂ ਫਕੀਰਾਂ ਦੀ ਕਰਮ ਨਵਾਜ਼ੀ ਹੋਵੇ ਤਾਂ ਹੀ ਇਹ ਮੇਲੇ ਕਰਵਾਏ ਜਾਂਦੇ ਨੇ, ਤਾਂ ਹੀ ਦੀਵੇ ਜਗਾਏ ਜਾਂਦੇ ਨੇ। ਜੇਕਰ ਕਰਮ ਨਵਾਜ਼ੀ ਨਾ ਹੋਵੇ ਤੇ ਨਾ ਦੀਵੇ ਜਗਦੇ ਨੇ ਤੇ ਨਾ ਇਹ ਜਗਾਏ ਜਾਂਦੇ ਨੇ। ਅੱਜ ਸਰਕਾਰ ਨੇ ਬੜੀ ਕਰਮ ਨਵਾਜ਼ੀ ਕੀਤੀ ਹੈ, ਕਿਉਂਕਿ ਸਰਕਾਰ ਦਾ ਦਰਬਾਰ ਸਜਿਆ ਹੈ। ਸੰਗਤਾਂ ਬੈਠ ਕੇ ਜਨਾਬ ਦੇ ਹਾਜ਼ਰੀ, ਜਨਾਬ ਦੇ ਸਿਹਰੇ ਦੀ ਰਸਮ ਨਾਤ ਸ਼ਰੀਫ ਤੋਂ ਸ਼ੁਰੂ ਕਰਨ ਜਾ ਰਹੇ ਹਾਂ। ਆਓ, ਸਭ ਨੇ ਬੈਠ ਕੇ ਜੈਕਾਰੇ ਲਗਾ ਕੇ, ਤਾੜੀਆਂ ਵਜਾ ਕੇ ਦਰਬਾਰ ਦੇ ਵਿੱਚ ਹਾਜ਼ਰੀ ਸਭ ਨੇ ਪ੍ਰਵਾਨ ਕਰਨੀ ਹੈ। ਬੋਲੀਏ ਕਿ ਗੁਰੂ ਮਹਾਰਾਜ ਕੀ।
ਸੇਰੇ ਵਾਲਿਆ ਚੰਨਾ ਧਿਆਨ ਰੱਖੀਂ, ਸੇਰੇ ਵਾਲਿਆ ਚੰਨਾ ਧਿਆਨ ਰੱਖੀਂ, ਮਾਵਾਂ ਦੇਂਦੀਆਂ ਨੇ ਲੱਖਾਂ ਜੰਮ ਸੋਹਣੇ। ਕਈਆਂ ਸੋਹਣਿਆਂ ਦੇ ਹੁੰਦੇ ਨੇ ਦਿਲ ਸੋਹਣੇ, ਤੇ ਕਈਆਂ ਸੋਹਣਿਆਂ ਦੇ ਹੁੰਦੇ ਨੇ ਦਮ ਸੋਹਣੇ। ਕਈਆਂ ਮੂੰਹਾਂ ਵਿੱਚੋਂ ਆਵਾਜ਼ ਆਉਂਦੀ, ਕਈਆਂ ਸੋਹਣੇ ਦੇ ਹੁੰਦੇ ਨੇ ਦਮ ਸੋਹਣੇ, ਪਰ ਸੋਹਣਿਆਂ ਵਿੱਚੋਂ ਉਹ ਸੋਹਣੇ ਤੇ ਜਿਹੜੇ ਸੋਹਣਿਆਂ ਦੇ ਹੁੰਦੇ ਨੇ ਕੰਮ ਸੋਹਣੇ। ਅਜੇ ਦੇਵ ਐਕਟਰ ਆ, ਮੈਂ ਫਿਲਮਾਂ ਬਹੁਤ ਕਰ ਲੈਂਦਾ, ਘਰ 'ਚ ਟੀਵੀ ਲਾਇਆ, ਮੈਂ ਗੱਲ ਸੁਣ ਲੈਂਦੇ ਆ। ਕਹਿੰਦੇ, ਸ਼ਾਹ, ਸਭ ਤੋਂ ਵਧੀਆ ਸ਼ਹਿਰ ਕਿਹੜਾ ਜੀ? ਅਜੇ ਦੇਵ ਜੀ ਕਹਿੰਦੇ, ਸਭ ਤੋਂ ਵਧੀਆ ਸ਼ਹਿਰ ਉਹ ਜਿੱਥੇ ਵਧੀਆ ਬੰਦੇ ਰਹਿੰਦੇ ਆ। ਮੈਂ ਤੇਰਾ ਸਿਹਰਾ ਗੂੰਦ ਲਿਆਇਆ ਸਰਕਾਰ ਧਿਰਤੇ ਸ਼ਾਹ, ਮੈਂ ਤੈਨੂੰ ਸਜਦਾ ਕਰਦੀ ਆਇਆ ਸਰਕਾਰ ਧਿਰਤੇ ਸ਼ਾਹ। ਤੈਨੂੰ ਨੂਰ ਦੀ ਚਾਦਰ ਆਈ, ਮੌਲਾ ਨੇ ਆਪ ਬਚਾਈ। ਤੈਨੂੰ ਨੂਰ ਦੀ ਚਾਦਰ ਆਈ, ਮੌਲਾ ਨੇ ਆਪ ਬਚਾਈ। ਤੈਨੂੰ ਹੂਰਾਂ ਮਹਿੰਦੀ ਲਾਈ, ਤੈਨੂੰ ਹੂਰਾਂ ਮਹਿੰਦੀ ਲਾਈ। ਸਰਕਾਰ ਧਿਰਤੇ ਸ਼ਾਹ, ਮੈਂ ਤੇਰਾ ਸਿਹਰਾ ਗੂੰਦ ਲਿਆਈ, ਸਰਕਾਰ ਧਿਰਤੇ ਸ਼ਾਹ। ਮੇਰੇ ਸਤਿਗੁਰ ਬਹੁਤ ਪਿਆਰੇ, ਚਰਨੀਂ ਲੱਗ ਲੈ ਨਜ਼ਾਰੇ। ਇਹਨੂੰ ਬੰਨ੍ਹੋ ਕਾਹਦੇ ਨਾਲ ਬਾਬਾ ਜੀ ਨੂੰ। ਆਹ ਰੋਕਣਾ ਬੰਨ੍ਹ ਦਿਓ।
ਲਾਲ ਮੇਰੀ ਪਤ ਰੱਖਿਓ ਭਲਾ ਝੂਲੇ ਲਾਲ, ਸਿੰਧੜੀ ਦਾ ਸੇਵਣ ਦਾ ਸਖੀ ਸ਼ਹਿਬਾਜ਼ ਕਲੰਦਰ। ਦਮਾਦਮ ਮਸਤ ਕਲੰਦਰ, ਅਲੀ ਦਾ ਪਹਿਲਾ ਨੰਬਰ, ਅਲੀ ਦਮ ਦਮ ਦੇ ਅੰਦਰ, ਸਖੀ ਸ਼ਹਿਬਾਜ਼ ਕਲੰਦਰ। ਹੋ ਲਾਲ ਮੇਰੀ, ਓ ਲਾਲ ਮੇਰੀ, ਲਾਲ ਮੇਰੀ ਪਤ ਰੱਖਿਓ ਭਲਾ ਝੂਲੇ ਲਾਲ, ਲਾਲ ਮੇਰੀ ਪਤ ਰੱਖਿਓ ਭਲਾ ਝੂਲੇ ਲਾਲ, ਸਿੰਧੜੀ ਦਾ ਸੇਵਣ ਦਾ ਸਖੀ ਸ਼ਹਿਬਾਜ਼ ਕਲੰਦਰ। ਦਮਾਦਮ ਮਸਤ ਕਲੰਦਰ, ਅਲੀ ਦਾ ਪਹਿਲਾ ਨੰਬਰ, ਅਲੀ ਦਮ ਦਮ ਦੇ ਅੰਦਰ, ਸਖੀ ਸ਼ਹਿਬਾਜ਼ ਕਲੰਦਰ। ਹੋ ਲਾਲ ਮੇਰੀ, ਓ ਲਾਲ ਮੇਰੀ। ਚਾਰੇ ਚਰਾਗ ਤੇਰੇ ਬਲਨ ਹਮੇਸ਼ਾ, ਚਾਰੇ ਚਰਾਗ ਤੇਰੇ ਬਲਨ ਹਮੇਸ਼ਾ, ਓ ਚਾਰੇ ਚਰਾਗ ਤੇਰੇ ਬਲਨ ਹਮੇਸ਼ਾ।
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 ਪੰਜਵਾਂ ਮੈਂ ਬਾਲਣ, ਪੰਜਵਾਂ, ਪੰਜਵਾਂ ਮੈਂ ਬਾਲਣ, ਪੰਜਵਾਂ ਮੈਂ ਬਾਲਣ, ਆਇਆ ਬੁਲਾ ਝੂਲੇ ਲਾਲਣ। ਸਿੱਧਣੀ ਦਾ ਸੇਵਣ ਦਾ ਸਖੀ ਸ਼ਾਹਬਾਜ਼ ਕਲੰਦਰ, ਦਮਾਦਮ ਮਸਤ ਕਲੰਦਰ, ਅਲੀ ਦਾ ਪਹਿਲਾ ਨੰਬਰ, ਅਲੀ ਦਮ ਦਮ ਦੇ ਅੰਦਰ, ਸਖੀ ਸ਼ਾਹਬਾਜ਼ ਕਲੰਦਰ। ਓ ਲਾਲ ਮੇਰੀ, ਓ ਲਾਲ ਮੇਰੀ।
ਮੇਰਾ ਨਾਮ ਸੁਖਵਿੰਦਰ ਸਿੰਘ ਜੀ। ਮੇਰਾ ਨਾਮ ਸੁਖਵਿੰਦਰ ਸਿੰਘ, ਪਿੰਡ ਜੇਠੂ ਨੰਗਲ। ਇਹ ਸਾਲਾਨਾ ਮੇਲਾ ਪਿੰਡ ਦੇ ਸਹਿਯੋਗ ਨਾਲ ਤੇ ਆਪਣੇ ਸੇਵਾਦਾਰਾਂ ਦੇ ਸਹਿਯੋਗ ਨਾਲ ਇਹ ਮਨਾਇਆ ਜਾ ਰਿਹਾ ਹੈ। ਤੇ ਜਿਹੜਾ ਪਿੰਡ ਨੇ ਆਪਣੇ ਸਹਿਯੋਗ ਨਾਲ ਸਾਰਾ ਹੀ ਅੱਜ ਕਾਰੋਬਾਰ ਪਿੰਡ ਦੇ ਸਹਿਯੋਗਾਂ ਨਾਲ ਹੀ ਹੋਇਆ ਵਾ, ਇਕੱਲਾ ਕੋਈ ਨਹੀਂ ਕਰ ਸਕਦਾ। ਬੜੀ ਕਿਰਪਾ, ਜਿਹੜੇ ਸੇਵਾਦਾਰ ਆਪਣੇ ਤਨੋਂ ਮਨੋਂ ਹੋ ਕੇ ਸੇਵਾ ਕਰਨ ਰਹੇ ਨੇ ਤੇ ਜਿਹੜੇ ਜਿਹੜੇ ਸੇਵਾ ਪਾਉਣ ਡਏ ਆ, ਉਹਨਾਂ ਦੇ ਪਰਮਾਤਮਾ ਇਹੋ ਜਿਹੀ ਕਿਰਪਾ ਕਰੇ ਵੀ ਉਹਨਾਂ ਦੀ ਚੜ੍ਹਦੀ ਕਲਾ ਹੋਵੇ। ਬਹੁਤ ਆਹ ਕੱਢ ਕੇ ਸੰਗਤ ਨੇ ਸੇਵਾ ਕੀਤੀ ਆ ਤੇ ਲੰਗਰ ਭੰਡਾਰੇ ਚੱਲਣ ਡਏ ਆ ਤੇ ਗੁਰੂ ਦਾ ਦਰਬਾਰ ਵੀ ਬਣ ਗਿਆ ਮਹਾਰਾਜ ਦੀ ਇਹਨਾਂ ਮੈਂ ਖਿਮਾ ਨਾਲ ਇਜਾਜ਼ਤ 'ਚ।
ਕਿੰਨੇ ਸਾਲ ਹੋ ਗਏ ਇੱਥੇ ਮੇਲੇ ਨੂੰ ਕਰਦੇ ਹੋਏ?
ਇਹ ਮੇਲੇ ਨੂੰ ਕਰਦਿਆਂ ਨੂੰ ਸਾਨੂੰ 20, 25, 30 ਸਾਲ ਹੋ ਗਏ। ਹਾਂਜੀ।
ਤੇ ਹਰ ਸਾਲ ਇੱਦਾਂ ਦੀ ਰੌਣਕਾਂ ਵੇਖਣ ਨੂੰ ਮਿਲਦੀ ਹੈ ਕਿ ਇੱਥੋਂ ਜ਼ਿਆਦਾ ਵੀ ਹੁੰਦੀ?
ਨਹੀਂ, ਇਹ ਰੌਣਕਾਂ ਤੇ ਪਹਿਲੋਂ ਘੱਟ ਹੁੰਦੀਆਂ, ਹੁਣ ਰੌਣਕਾਂ ਵੱਧਦੀਆਂ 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 ਪਿੰਡ ਦੇ ਸਹਿਯੋਗ ਨਾਲ ਬਹੁਤ ਵੱਧ ਗਈਆਂ।
ਤੇ ਲੋਕਾਂ ਦੇ ਵਾਸਤੇ ਇੱਥੇ ਕੀ ਕੀ ਜਿਹੜੀਆਂ ਨੇ ਸਹੂਲਤਾਂ ਇੱਥੇ ਤੁਸੀਂ ਕਰਦੇ ਹੋ ਲੋਕਾਂ ਦੇ ਲਈ?
ਲੋਕਾਂ ਨੇ ਸਹੂਲਤਾਂ ਇਹੋ ਜਿਹਾ ਮਹਾਰਾਜ ਜਦੋਂ ਸੱਚੇ ਪਾਤਸ਼ਾਹ ਕਿਸੇ ਦੀ ਸੇਵਾ, ਮਤਲਬ ਕਿਸੇ ਦੇ ਪੁੱਤਰ ਦੀ ਦਾਤ ਮਿਲ ਜਾਂਦੀ, ਕਿਸੇ ਨੂੰ ਦੁੱਧ ਦੀ ਮਿਲ ਜਾਂਦੀ, ਕਿਸੇ ਨੂੰ ਪੁੱਤ ਦੀ ਮਿਲ ਜਾਂਦੀ, ਕਿਸੇ ਨੂੰ ਫਸਲ ਦੀ ਮਿਲ ਜਾਂਦੀ ਆ। ਉਹ ਆਪਣਾ ਮਨ ਉਧਾਰ ਕੇ ਤੇ ਆਪਣੇ ਸੇਵਾ ਦੇ ਹਿੱਸਾ ਪਾ।
ਇੱਥੇ ਲੰਗਰ ਦਾ ਵੀ ਪ੍ਰਬੰਧ ਕੀਤਾ ਜਾਂਦਾ?
ਲੰਗਰ ਦਾ ਪ੍ਰਬੰਧ ਕੀਤਾ ਜਾਂਦਾ ਵੀ ਪਿੰਡ ਦੇ ਸਹਿਯੋਗ ਨਾਲ।
ਕਿੰਨਵਾਂ ਸਾਲਾਨਾ ਮੇਲਾ ਹੈ?
ਇਹ 25, 30 ਸਾਲ ਤੋਂ ਹੋ ਗਿਆ ਜੀ।
ਇਹ ਦਰਬਾਰ ਦਾ ਨਾਮ ਦੱਸ ਦਿਓ।
ਬਾਬਾ ਰੰਗੜ ਸ਼ਾਹ ਪੀਰ ਤੇ ਉਹਨਾਂ ਦਾ ਸੇਵਾਦਾਰ ਧਿਰਤਾ ਸਿੰਘ। ਬਾਈ ਅਗਲੇ ਜਿਹੜੇ ਸੇਵਾਦਾਰ ਆ ਤਿੰਨੇ ਨਿਸ਼ਾਨ ਸਿੰਘ।
ਇੱਕ ਮੈਸੇਜ ਅੱਜ ਕੱਲ੍ਹ ਦੀ ਯੂਥ ਨੂੰ ਤੁਸੀਂ ਆਪਣੇ ਵੱਲੋਂ।
ਹਾਂਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੋ ਯੁਵਾ ਪੀੜ੍ਹੀ ਤੁਹਾਨੂੰ ਸੁਣ ਰਹੀ ਹੈ, ਉਹਨਾਂ ਨੂੰ ਤੁਸੀਂ ਕੀ ਕਹਿਣਾ?
ਨਸ਼ੇ ਪੱਤੇ ਤੋਂ ਪਰਹੇਜ਼ ਰੱਖਣ ਜੀ।
ਤੇ ਇਹੋ ਹੀ ਆਪਣੀ ਨਵੀਂ ਪੀੜ੍ਹੀ ਵਾਸਤੇ ਇਹੋ ਆਪਣੇ ਨਸ਼ੇ ਪੱਤੇ ਤੋਂ ਬਚ ਜਾਣ ਤੇ ਆਪਣੇ ਕਾਰੋਬਾਰਾਂ ਨੂੰ ਚਲਾਉਣ ਤੇ ਕਾਰੋਬਾਰਾਂ 'ਚ ਵਾਧੇ ਪਾਉਣ ਤੇ ਮਾਂ ਪਿਓ ਨੂੰ ਸੁੱਖ ਮਿਲ ਜੇ। ਜੇ ਬੱਚੇ ਨਸ਼ਿਆਂ ਤੋਂ ਰਹਿਤ ਹੋ ਜਾਣਗੇ ਤੇ ਮਾਂ ਪਿਓ ਨੂੰ ਸੁੱਖ ਮਿਲ ਜੂ, ਤੇ ਜੇ ਤਾਂ ਨਸ਼ਿਆਂ ਦੇ ਵਿੱਚ ਡੁੱਬ ਗਏ ਤੇ ਆਪ ਦੇ ਡੁੱਬੇ ਡੁੱਬੇ ਨਾਲ ਮਾਪਿਆਂ ਨੂੰ ਵੀ ਡੋਬ ਦੇਣਗੇ।
ਤੇ ਸਾਲ ਦੇ ਵਿੱਚ ਕਿੰਨੇ ਮੇਲੇ ਕਰਵਾਏ ਜਾਂਦੇ ਆ ਇਸ ਦਰਬਾਰ ਦੇ ਵਿੱਚ?
ਇੱਕੋ ਮੇਲਾ ਕਰਾਈਦਾ ਸਾਲ ਦੇ ਵਿੱਚ, ਉਹ 11 ਸਾਉਣ ਨੂੰ ਇੱਕੋ ਹੀ ਕਰਾਈਦਾ ਮੇਲਾ ਸਾਲ।
ਕਿੰਨੇ ਤੋਂ ਕਿੰਨੇ ਵਜੇ ਤੱਕ ਲੱਗਦਾ?
ਇਹ ਸਵੇਰ ਤੋਂ ਲੱਗ ਕੇ ਤੇ ਸ਼ਾਮਾਂ ਦੇ 7-8 ਵੱਜ ਜਾਣੇ ਆ।
ਹਾਂਜੀ, ਆਪਣਾ ਸ਼ੁਭ ਨਾਮ ਦੱਸ ਕੇ।
ਤੇ ਮੇਰਾ ਨਾਮ ਨਿਸ਼ਾਨ ਸ਼ਾਹ ਹੈ ਤੇ ਅਸੀਂ ਇਹ ਦਰਬਾਰ ਦੇ ਸੇਵਾਦਾਰ ਹਾਂ, ਸਰਕਾਰ ਦੇ ਚਰਨਾਂ ਦੇ ਦਾਸ ਹਾਂ।
ਮੇਰਾ ਨਾਮ ਨਿਸ਼ਾਨ ਸਿੰਘ ਹੈ। ਇਹ ਦਰਬਾਰ ਦੇ ਅਸੀਂ ਸੇਵਾਦਾਰ ਹਾਂ। ਸਰਕਾਰ ਬੜੀ ਬਖੂਬੀ ਢੰਗ ਦੇ ਨਾਲ ਇਹ ਸੇਵਾ ਨਿਭਾਉਣ ਡਏ ਆ ਸਾਰੇ ਪਰਿਵਾਰ ਦੇ ਨਾਲ। ਇਹ ਸਾਰਾ ਨਗਰ ਬਹੁਤ ਸਹਿਯੋਗ ਦੇ ਰਿਹਾ। ਤਰ੍ਹਾਂ ਤਰ੍ਹਾਂ ਦੇ ਇੱਥੇ ਪਕਵਾਨ ਆ ਸਰਕਾਰ ਦੇ ਚਰਨਾਂ ਦੇ ਵਿੱਚ ਪੱਕੇ, ਜਿਸ ਤਰ੍ਹਾਂ ਜਲੇਬ ਵਗੈਰਾ, ਹੋਰ ਵੀ ਜਿਹੜੀਆਂ ਚੀਜ਼ਾਂ, ਖੀਰ ਪੂੜੇ। ਇਹ ਜਿਨ੍ਹਾਂ ਜਿਨ੍ਹਾਂ ਨੇ ਮਹਾਰਾਜ ਦੇ ਸੁੱਖਣਾ ਸੁੱਖੀਆਂ, ਆਪਣੀਆਂ ਸੁੱਖਣਾ ਪੂਰੀਆਂ ਕਰ ਰਹੇ ਆ।